ਸਾਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਂ ਦਾ ਡੇਰੀ ਫਾਰਮ 911 ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਬਿੰਦ ਰਾਜਾ ਸਾਹੀ ਤਸਰੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੰਜ ਛੇ ਨਗ ਦਿਖਾਵਾਂਗੇ ਸਾਰੇ ਜਾਨਾਂ ਦੇ ਆ ਤੇ ਆਪਾਂ ਪਹੁੰਚਿਆ ਵੀਰ ਹਰਮੰਦ ਦੇ ਕੋਲ ਤੇ ਆਜੋ ਕਰਦੇ ਆ ਗੱਲਬਾਤ ਕੁਝ ਦਿਨਾਂ ਦੀ ਡਿਟੇਲ ਸਾਸੀਆ ਭਾਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚੱਲ ਜੇ ਬਹੁਤ ਵਧੀਆ ਚੱਗੇ ਭਾਈ ਤੁਸੀਂ ਸਹਾਉ ਹਾਂਜੀ ਵਧੀਆ ਚੱਲਦੀ ਕਲਾ ਜੇ ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ ਨਾਮ ਭਾਜੀ ਮੇਰਾ ਹਰਮਨ ਜੋ ਪਿੰਡ ਰਾਇਆ ਸੰਸੀ ਗਿਲਾਂ ਬਰਸਤ ਖੇਲ ਦੇ ਨਾਲ ਆ ਜੇਪੁਰਪੁਰ ਦੇ ਨਾਲ 1 ਕਿਲੋਮੀਟਰ ਪਿੰਡ ਆ ਹੁਣ ਨੰਬਰ ਬੋਲ ਦਿਓ 986444231 ਹੈ ਭਾਜੀ ਠੀਕ ਆ ਜੀ ਹਾਂਜੀ ਇਤੋਂ ਕਰ ਲੀਏ ਸ਼ੁਰੂਆਤ ਜੀ ਇੰਤੋਂ ਹੀ ਕਰ ਲੋ ਠੀਕ ਆ ਜੀ ਦੱਸਿਓ ਭਾਈ ਇਹਦੇ ਬਾਰੇ ਸੱਜਾ ਸੁਆ ਇਹ ਭਾਜੀ ਮੈਂ ਦਾ ਅੱਛਾ ਜੀ ਦੇਣ ਪੰਜ-ਸੱਤ ਕੱਢਦੀ ਆ ਠੀਕ ਆ ਠੀਕ ਆ ਅਵੇ ਇਹਨੂੰ ਥੰਨੋ ਦੇਵਾ ਆ ਜੀ ਇਹਨਾਂ ਚੱਪਗਾਵਾ ਬਣੀ ਪਈ ਤਾਂ ਜੇ ਵੀ ਪੰਜ-ਸੱਤ ਦਿਨ ਲੱਜੂਗੀ ਤੇ ਤੀਸਰਾ ਸੁਆ ਸੁਨਾ ਕਰਮ ਵਾਲੀ ਦੇ ਏਖਾਂ ਵਾਲਾ ਚੱਡ ਆ ਗਿਆ ਬਾਕੀ ਖੁੱਲ ਕੇ ਖੁੰਨੇ ਆਪਾਂ ਲਓ ਜੀ ਸਿੰਗਲ ਹੱਡੀ ਜਿਹੜੇ ਚਾਪ ਕਾਠ ਜਿਹੜਾ ਚੰਗਾ ਹੋ ਗਿਆ ਵਾ ਤੇ ਆਣੇ ਕੋਟ ਕੋਟ ਬਾਹਰ ਨੂੰ ਮਾਜੂ ਇਧਰ ਸੋਹਣਿਆਾਰ ਹੋ ਵੀ 19 ਜੱਗੇ ਨੂੰ 19 7 ਵਜੇ ਨਾਲ ਹੀ ਮੈਂ ਭਾਜੀ ਡੇਰੀ ਤੇ ਚੰਨ ਵਾਲੀ ਅੱਛਾ ਜੀ ਹਾਂਜੀ ਲੋ ਬੱਸ ਤੁਸੀਂ ਕੋਲ ਤੁਸੀਂ ਚੈੱਕ ਕਰ ਸਕਦੇ ਜੀ ਇਹ ਫੜਾਂ ਦਾ ਸੈਜ ਕਿੰਨਾ ਬਹੁਤ ਹੀ ਚੰਗਾ ਆ ਗਿਆ ਹਨ ਕੱਲਾ ਕੱਲਾ ਲੱਗਾ ਯਾ ਵਾਹ ਕਰ ਹੋ ਜੂ ਗਿਆ ਕਰ ਹੋ ਜੀ ਕੰਮ ਨੂੰ ਕਰਾਂ ਦੇਖ ਲਾ ਲਾ ਪੈਸੇ ਪੈਸੇ ਨਾ ਜਰੂਰ ਖੁੱਲਾ ਪਰ ਪੁੱਛੋ ਨਹੀਂ ਮੈਂ ਕਿੰਨਾ ਦੇ ਦਿੰਦੀ ਬਿਲਕੁਲ ਬਿਲਕੁਲ ਜਿਹੜਾ ਥੋੜਾ ਜਿਹਾ ਆ ਗਿਆ ਵਾ ਗਾੜੀਆਂ ਗਾੜ ਉਹ ਖਾਰੋ ਪਾਜੀ ਘਰ ਆਲੇ ਆਂਦੇ 2 ਕਿਲੋ ਗਾੜੀਆਂ ਸਾਡੀ ਮੈਂ ਦੀ ਅੱਛਾ ਜੀ 13 ਕਿਲੋ ਦੁੱਧ ਪਾਜੀ ਆਂਦੇ ਅਸੀਂ ਚਾਹੁੰਦੇ ਰਹੇ ਆਮ ਸੇਵਾ ਦੇ ਵੀ ਠੀਕ ਹੈ ਜੀ ਏ ਕੰਮ ਚਲੋ ਜਾਰ ਨਹੀਂ ਨੱਚਾਉਗੀ ਥਲੋਂ ਲੈਵਾ ਵੇਖ ਲੋ ਕਵੀਰ ਆਪਸਾਂ ਹਸਾਬ ਲਾ ਲਈ ਅਖਾੜਾ ਲੈਵਾ ਜਿਹੜਾ ਦੁੱਧ ਭਰਿਆ ਵੈਨੇ ਫਿੱਕਲੇ ਜੂਵੇ ਬਾਕੀ ਹੁਣ ਬਸ ਨਾਮ ਕਰ ਲੂਗਾ ਚਲੋ ਦੁੱਧ ਚੰਗਾ ਕੱਢੀਏ ਨਾ ਕਰਮਾਲੀ ਨੇ ਬਾਕੀ ਮੁੱਲ ਭਾਜੀ ਬਿਲਕੁਲ ਜਾਇ ਕਰ ਦੇਣੇ ਆਪਾਂ ਅੱਛਾ ਜੀ ਛੋੜ ਨਾਲੇ ਠੀਕ ਆ ਠੀਕ ਆ ਜੀ ਮੁੱਲ ਕਰਨ ਨੂੰ 80 85 ਜੋ ਮਰਜ਼ੀ ਕਰੀਏ 75000 ਦੀ ਮਈ ਦੇ ਰਹੀਏ ਜੱਗੇ ਭਾਜੀ ਕਰਾਉਣਾ ਮਾਨ ਨਹੀਂ ਆਏ ਆ ਸਾਡੇ ਕੋਲ ਤੇ ਉਹਦੇ ਕਰਕੇ ਰੇਟ ਰੱਖੀਏ ਬਿਲਕੁਲ ਜਾਇ ਜੀ ਕਰ ਦਿਓ ਤੁਸੀਂ ਕਰਾਉਣਾ ਮਾਨ ਤੇ 75000 75000 ਦਾ ਤਵਾਬ ਜਿੱਥੇ ਛੱਡੀ ਦੇਣੀਆਂ ਦੋ ਛੱਡਦਾ ਹੈ ਭਾਈ 73000 ਤੀ ਦੇ ਦਾਂਗੇ ਅ ਮਾਨਤਾਂ ਮੌਕੇ ਤੇ ਤੁਹਾਨੂੰ ਪੜਾ ਵੀਰ ਕਰਾ ਲੈਂਦੇ ਬੜਾ ਹਾਂਜੀ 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 ਲਓ ਜੀ 73000 ਦੇ ਵਿੱਚ ਬਾਕੀ ਲੈਵਾ ਵੇਖ ਲਓ ਮੈਂ ਹੀ ਭਾਜੇ ਤੁਸੀਂ ਪੰਡਾ ਪਈਆਂ ਥੱਲੇ ਕਰਮਾਲੀ ਨੇ ਕੋਈ ਚੱਕਣੀ ਆ ਤੇ ਤੈਨੂੰ ਬਾਕੀ ਕਿੰਨਾ ਦੇਵਾ ਸ਼ਾਹ ਉਹਨਾਂ ਹੀ ਗਾਂ ਆ ਭਾਜੀ ਬਿਲਕੁਲ ਸਹੀ ਗਾਂ ਨੂੰ ਬਣਦਾ ਹੀ ਕਰਮਾਲ ਠੀਕ ਹੈ ਠੀਕ ਹੈ ਭਾਈ ਤੁਸੀਂ ਜੇ ਨੰਬਰ ਤੇ ਕਿਵੇਂ ਆ ਗਈ ਆ ਭਾਈ ਦੂਜਾ ਸਵਾ ਛੋਟੀ ਆ ਗਈ ਏ ਅੱਛਾ ਜੀ ਇਹਦਾ ਕੋ ਖਾਲੋ ਲੈਵਾ ਦੋ ਇਹਦੇ ਪਿਛਾਉਂ ਇਹਨੂੰ ਵੀ ਬਾਗਮਾਲੀ ਲੱਗਾ ਪਿਆ ਵਾ ਜੱਡਾ ਗਾੜੀਆਂ ਮਿਲਕ ਵੈਨ ਆਉਂਦੀ ਛੋਟੀ ਜੀ ਭਾਜੀ ਆਓ ਠੀਕ ਹੈ ਠੀਕ ਹੈ ਜੀ ਪਿਆਰੀ ਆਏ ਭਾਜੀ ਦੋ ਟਾਰ ਦੇਣੀ ਮਹਾ ਕੱਟੂ ਅੱਛਾ ਜੀ ਫੋਟ ਫੋਟ ਹੁੰਦੀ ਬਾਤ ਨਹੀਂ ਭਾਜੀ ਕਿੰਨਾ ਭਾਜੂ ਦੋ ਭਾਜੀ ਪਲੂਨ ਨੇ 12 ਲੀਟਰ ਕਿਵਾਇਆ ਜੀ ਅੱਛਾ ਜੀ ਐਲਕਾਂ 12 ਦਾ ਵੇ 13 ਦਾ ਵੇ ਅਗਲੇ ਦੀ ਸੇਵਾ ਚਲੋ ਆਪਾਂ ਤੇ ਧਾਰ ਧਾਰ ਮਾਰ ਕੇ ਆਂਦੀ ਧਾਰ ਧਾਰ ਵੇਚ ਲ ਜਾਨੀ ਅੱਜਕੇ ਭਾਜੀ ਬਿਲਕੁਲ ਬਿਲਕੁਲ ਸਹੀ ਗੱਲ ਲਿਆ ਜੀ ਉਹ ਵੀ ਰ ਆਪਣੀ ਸਮਝ ਲਾ ਲੈ ਕਿੰਨਾ ਕਰਨਾ ਠੀਕ ਹੈ ਠੀਕ ਹੈ ਲਓ ਜੀ ਇਹ ਬਿਲਕੁਲ ਤਿਆਰੀ ਆ ਕੋਈ ਬਦੋਦੇ ਨਹੀਂ ਮੈਂ ਸੋਨਾ ਖੜੂਗੀ ਹਾਂ ਜੀ ਛੋਟੀ ਭਾਜੀ ਬਾਕੀ ਤੇ ਨਾਟੂ ਨਾ ਜਣੀਆਂ ਜੇ ਹੈਗੀਆਂ ਵਾ ਗੱਡੇ ਦੇ ਸੂਨ ਤਾਂ ਕੋਈ ਕਵਰ ਕਰਦੀ ਨਹੀਂ ਬਿਲਕੁਲ ਨਹੀਂ ਛੋਟੀ ਜਣੀਆਂ ਚੈੱਕ ਕਰ ਸਕਦੇ ਹਾਂ ਮੈਂ ਛੱਡਦੀ ਹਾਂ ਥੋੜਾ ਇਹ ਕਰੇ ਮੜੀ ਜੀ ਠੀਕ ਜੀ ਲਓ ਜੀ ਚੈੱਕ ਕਰ ਲਿਆ ਕੋਈ ਪੀਨੀਆ ਨਾ ਅੱਜ ਆ ਪਗਾਵਾਂ ਨੂੰ ਪੜੀ ਜੇ ਇਹਨਾਂ ਨੂੰ ਕਦਾ ਕਲਾ ਤਾਂ ਲੱਗਾ ਪਿਆ ਲੈਵੋ ਬੜੀ ਸਾਫ ਆ ਪੜੀ ਝੋਟੀ ਹਾਂਜੀ ਹਾਂਜੀ ਲਓ ਜੀ ਥਾਣਾ ਦਾ ਸੈਦ ਗਿਆ ਉਹ ਜਿਹੜਾ ਗੱਠੋਂ ਬਾਹਰ ਲੱਗਾ ਪਿਆ ਨੇ ਥਾਣੇ ਵੀ ਨੋਕ ਆਲਾ ਲੱਗਾ ਪਿਆ ਵਾ ਵੀਰੇ ਇੱਕ ਮੜੀ ਨੂੰ ਸਾਗ ਤੋੜ ਕੇ ਚਾਤੀ ਬਣਾਏ ਨਾ ਸੰਗਲ ਪਾਇ ਤੇ ਲਿਆ ਰੇ ਜੀ ਕਾਤੀ ਹੋਈ ਜੀ ਅਸਲੀ ਹਾਂ ਘਰਾਂ ਵਾਲਿਆਂ ਤੁਹਾਨੂੰ ਪੜਾ ਸੰਗਲ ਹੀ ਪਾਏ ਹੁੰਦੇ ਭਾਈ ਸਾਰੇ ਵੀਰੇ ਭਾਈ ਨਾ ਹਾਂਜੀ ਚਵਾਲੀ ਬੜੀ ਲੱਗੀ ਕੋਈ ਪੱਤੀ ਹੋ ਗਈ ਟਿੱਪੜ ਗੜੀ ਪਾਸ ਆਈ ਜੱਗੇ ਭਾਈ ਅੱਛਾ ਜੀ ਹਾਂਜੀ ਹਾਂ ਤੁਹਾਨੂੰ ਚੰਗਾ ਨੋਕ ਆਲਾ ਉਧਰ ਉਧਰ ਛੇੜੋ ਮੜੀ ਜੀ ਡਰਦੀ ਆ ਯਾਰ ਅੱਗੋਂ ਥੋੜਾ ਪਰਾਂ ਜੋ ਉਹ ਵੀ ਨੀਲੀ ਦਾ ਥੋੜਾ ਜਿਹਾ ਫਾਸਕ ਰੱਖਦੀ ਆ ਬਾਕੀ ਚੰਗੇ ਰਿਕਾਰਡ ਵਾਲੀ ਆ ਤੇ ਪਹਿਲਾਂ ਨੇ ਜਿਹੜਾ 12 ਵਾਲੇ ਕਰਦੇ ਤੇ ਭਰਿਆ ਵਾ ਇਸ ਵਾਰ ਨੀਲੀ ਦੇ ਖਲੋ ਦੇ ਵੀ ਬਿਲਕੁਲ ਤਿਆਰ ਆ ਇਹਨੂੰ ਗਾਲ 'ਚ ਪਾੜਾ ਪਾ ਦੋ ਪਾੜਾ ਪਾ ਹੂੰ ਉਹ ਵੀ ਇਹਨਾਂ ਤੋਂ ਬਣਾਦਾ ਸੈੱਟ ਗਿਆ ਚੈੱਕ ਇਹ ਖਾਸ ਉਹ ਵੀ ਜਦਾ ਚੰਗਾ ਲੱਗਾ ਵਾ ਐਨ ਆ ਫੇਟ ਫੇਟ ਤੇ ਲੱਗਾ ਪਿਆ ਵਾ ਥਾਣਾ ਚਾਲਾਤ ਬੜੀ ਪਰਾਂ ਨੂੰ ਇਹਦੀ ਕਰੋ ਜੀ ਕੈਪੀਟਲ ਦੀ ਸਾਈਡ ਤੋਂ ਠੀਕ ਆ ਤੀ ਰਹੀ ਕੋਈ ਤੁਮ ਖਾ ਗਏ ਭਾਜੀ ਕੋਈ ਗੱਲ ਉਹਨਾਂ ਹੀ ਗਾਂ ਰਹੇ ਉਹਨਾਂ ਹੀ ਪੁਛਾ ਰਹੇ ਕਰਮਾਲੀ ਦਾ ਠੀਕ ਹੈ ਠੀਕ ਹੈ ਮੇਰੇ ਫੋਟੇ ਲਾ ਜੇ ਉਹਨਾਂ ਹੀ ਪਿੱਛੇ ਨੂੰ ਬਣਿਆ ਪਿਆ ਵਾ ਤੇ ਜੇ ਢਿੱਲਾ ਵੀ ਆ ਗਿਆ ਵਾ ਥੋੜਾ ਡਰਦੀ ਆ ਛੋਟੀ ਭਾਜੀ ਨਾ ਇਹ ਵੀ ਠੀਕ ਰਹਿੰਦੀ ਹੈ ਹਾਂ ਜੀ ਇਹ ਤਾਂ ਭਾਜੀ ਮੁੱਲ ਫਿਰ ਮੋਹਨ ਜੀ ਪਾਈ 100 ਡਿਗ ਦਾ ਲਾਠੀ ਕਰ ਦਈਏ ਅੱਛਾ ਜੀ 95 ਜੀ ਦੇ ਦਈਏ ਇਹਦੇ ਕਰਨਾ ਮਾਨ ਨਹੀਂ ਕਰ ਦਈਏ ਮਾਨਤਾ 90 ਦੀ ਜਾਂਦੀ ਆਣਾ ਸਾਡੀ ਅੰਦਰ ਦੋ ਛੱਡੀ 88 ਜੀ ਦੇ ਦਾਂਗੇ ਸਾਸੀ ਜੀ ਹਾਂ ਜੀ ਬਾਕੀ ਵੀ ਫੋਨ ਲਾਵੇ ਮੌਕੇ ਦੇ ਭਾਜੀ ਕਰ ਦਾਂਗੇ ਠੀਕ ਹੈ ਠੀਕ ਹੈ ਹਾਂ ਜੀ 88000 ਦੇ ਬਿਲਕੁਲ ਨਹੀਂ ਕਿਉਂਕਿ ਅਰੇ ਦੂਜਾ ਸੂਆ ਸੂ ਵੀ ਕਰਮ ਵਾਲੀ ਤੇ ਚੰਗੇ ਮਿਲ ਕੇ ਰਕੋਰਡ ਵਾਲੀ ਹੈ ਬਾਕੀ ਵੀਰ ਭਰਾ ਸੇ ਵਾਲਾ ਲਾ ਜੇ ਤੇ ਚਲੋ ਦੋਦ ਚੰਗਾ ਕੱਢੀ ਜਾਊਗੀ ਆਪਾਂ ਬਾਈ ਕਿਵੇਂ ਤੇ ਜਿੰਨ ਬੰਦੇ ਇਹ ਛੋਟੀ ਭਾਈ ਆ ਜੇ ਦੋ ਟਾਈਆਂ ਸਾਨਾਂ ਦੀਆਂ ਸ਼ਕੀਨ ਵੇਖ ਲੋ ਕਿੱਡੀ ਕਾਹੀ ਇਹ ਬੜਾ ਵਿਚਾਰੀ ਆ ਆਹ ਸੋ ਥਣ ਬੁਖਾਰੀਏ ਭਾਈ ਛੋਲੀ ਮਾਰਾਣੇ ਕੋਲ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਵੇਖੋ ਇੱਕ ਤੀਨੇ ਉਦਾਈਏ ਦੇ ਇਹ ਭਾਣੀ ਬਣੀਏ 2 ਟਾਈਆਂ ਸਾਲਾਂ ਦੀਏ ਦੋਨ ਦੇ ਦੰਦ ਪੁੱਟਣ ਢਈਏ ਅੱਛਾ ਜੀ ਹਾਂ ਜੀ ਕਿੰਨਾ ਕ ਟਾਈਮ ਹੋ ਗਿਆ ਬਣੀ ਕਾਂ ਬਣੀ ਨੂੰ ਭਾਜੀ 8 ਤਰੀਕ ਨੂੰ ਮਹੀਨਾ ਹੋਣਾ ਜੇ ਨਿਕਲੇ ਨਾ ਨਿਕਲੇ ਅਗਲੇ ਦਿਨ ਕਿਹਨਾਂ ਦੇ ਅੱਛਾ ਜੀ ਹਾਂ ਜੀ ਆਪਾਂ ਖਾਣੇ ਲਈ ਖਾਣੀਆਂ ਠੀਕ ਹੈ ਠੀਕ ਹੈ ਲਓ ਜੀ ਜੈੱਟ ਬਲੈਕ ਝੋਟੀ ਆ ਗਈ ਆ ਥੋੜਾ ਜਿਹਾ ਡਰਤੀ ਜਾਣ ਕੋਈ ਤਾਂ ਕੋਈ ਮਾਲ ਕਾਲੇ ਆ ਇੱਕ ਆਟ ਕਾਟ ਜਿਹੜਾ ਚੰਗਾ ਰਿਆ ਕਰਨ ਵਾਲਾ ਬਹੁਤ ਯਾਨ ਕੋਰ ਮੋਰੋਂ ਅਸਲ ਤੇ ਚੜੀ ਝੋਟੀ ਸਿੰਗੀ ਵੇਖੋ ਭਾਜੀ ਕਿੰਦੀ ਸ਼ਕੀਨ ਆ ਝੋਟੀ ਹਾਂ ਉਸੋ ਕੀ ਫੇਸ ਕੁਆਲਟੀ ਦਾ ਸੇਮ ਸੁਗਾਂਣ ਸੇ ਕਰੇ ਭਾਈ ਤੋਂ ਇੱਕ ਕਵਾਲ ਨਹੀਂ ਕਿੱਟਾ ਭਾਈ ਸਾਰੀ ਜੱਟ ਪਾਇਆ ਛਾਣਾ ਧਿਆਨ ਨਾਲ ਡਰਦੀ ਇੱਧਰ ਪਿੱਛੇ ਆ ਜਾ ਮੜਾਏ ਕੋੜੀਏ ਜਿਹੜਾ ਡਰਦੀ ਨਹੀਂ ਉਦਾਂ ਵੀ ਡਰਦੀ ਚੱਲ ਆ ਵੈਲੀ ਵੇ ਸ਼ਮਖਾਰੋ ਦਾ ਈ ਛੋਟੀ ਦਾ ਪੇਟ ਕੁੜਾ ਇਕੱਲਾ ਮਾਰਾ ਠੀਕ ਹੈ ਠੀਕ ਹੈ ਲੋ ਜੀ ਕੰਤ ਬੰਜ ਜਿਹੜਾ ਫੁੱਲ ਆ ਬਾਕੀ ਕਿੰਨੋਂ ਨਿਕਲ ਲਾਵੇ ਬਾਈ ਕਹਿੰਦਾ ਨਿਕਲ ਆਈ ਪਾਜੀ ਇਹੋ ਤਿਆਰ ਹੋਈ ਲੱਖ ਸਵਾਂ ਲੱਖ ਦੀ ਆ ਹਾਂਜੀ ਹਾਂਜੀ ਇਸ ਵਾਲੇ ਘਾਤੀ ਛੋਟੀ ਕੋਲੇ ਇੱਕ ਨਜ਼ਰ ਲੱਗਦਾ ਬਿਲਕੁਲ ਬਹੁਤ ਹੀ ਖਰਚਾ ਲੱਗ ਜਾਣਾ ਜੀ ਬਾਕੀ ਦਾ ਮੁੱਲ ਬਿਲਕੁਲ ਜਾਇਜ਼ ਕਰਾਂਗੇ ਠੀਕ ਹੈ ਜੀ ਕਿੰਨਾ ਕੁ ਹੁਣ ਮੌਨ 40000 ਕੀ ਅੱਛਾ ਜੀ 40000 ਦੀ ਦੇ ਦਈਏ ਕਰ ਦਈਏ ਅੰਦਰ ਆ ਉਹ ਯਾਰ ਭਾਈ ਇਮਾਨ ਕਰਦਾਂਗੇ ਵੀਰ ਭਰਾ 38000 ਤੋਂ ਛੋਟ ਕਰਾਂਗੇ 2036000 ਦੀ ਭਾਈ ਦੋ ਨੰਬਰ ਜੀ ਹਿਸਾਬ ਨਾਲ ਹਾਂਜੀ ਹਾਂਜੀ ਆਹ ਜੀ 32000 ਬਣੇ ਨਹੀਂ ਨਹੀਂ ਆਹ ਜਿਹੜਾ ਨੋਰਮਲ ਰੇਟ ਆ ਬਾਕੀ ਹਿਸਾਬ ਨਾਲ ਬਣੀ ਪਈ ਆ ਆਹ ਕਿੰਨਾ ਵਧੀਆ ਲੱਗ ਰਿਹਾ। 40 ਲੱਖ ਸਵਾ ਲੱਖ ਨਹੀਂ ਭਾਈ ਜਿਹਨੂੰ ਮਰਜ਼ੀ ਦੇ ਦੇਈ ਦੀ ਆ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ ਬਿਲਕੁਲ ਹੀ ਢੜਾ ਨਾਰਮਲ ਰੇਟ ਆ ਗਿਆ ਤੇ ਚੌਥੇ ਨੰਬਰ ਤੇ ਵੈੜ ਆ। 40 ਭਾਈ ਟਰੂ ਵੈੜ ਆ ਗਈ ਆ ਵੇਖੋ ਵੈੜ ਪਹਿਲਾ ਸੁਆਸ ਦੀ ਏ। ਇਹਨੇ 10-12 ਕੱਢਦੀ ਏ। ਅੱਛਾ ਜੀ। ਥਾਣੇ ਵੇਖੋ ਲੱਗਾ ਠੰਡੀ ਬਹੁਤ ਜ਼ਿਆਦਾ ਪਾਜੀ ਵੈੜ। ਠੀਕ ਲਓ ਜੀ ਸੀਲਿੰਗਾਂ ਚੈੱਕ ਕਰਵਾ ਦਈਏ ਕਿਉਂ ਪਤੀ ਆ ਗਈ। ਬੜੀ ਭਾਈ ਵਸੀ ਬੜੀ ਰਵਾਦੀ ਆ। ਠੀਕ ਹੈ ਠੀਕ ਹੈ ਜੀ। ਕਿ ਢੱਲਾ ਪੰਨੜੀਆਂ ਬਹੁਤ ਹੀ ਜੇ 10- ਉਹ ਜੀ ਪਾਕ ਬੜੇ ਨੂੰ ਚੰਗਾ ਆ ਗਿਆ ਤੇ ਹੈਵੀ ਫਰੀਡ ਦੇ ਵਿੱਚ ਆ ਇਸ ਕੁਆਲਟੀ ਖਾਇਓ ਮਾੜੀ ਜੀ ਭਾਜੀ ਨੀ ਕਿ ਇਹ ਬੁਠੀ ਲੱਗੀ ਵੇਖੋ ਨੀ ਗੇ ਨੀ ਗੇ ਖਾਸ ਕੁਆਲਟੀ ਠੀਕ ਕਰਦਾ ਦੇ ਵੀ ਹਾਂ ਪਿਓਰ ਐਚ ਐਫ ਐ ਜਰਸੀ ਦਾ ਪੱਕਾ ਰੱਖਦੀ ਬੁਠੀ ਤੋਂ ਠੀਕ ਹੈ ਠੀਕ ਹੈ ਜੀ ਹਸਪਤਲ ਨਾਲ ਬੁੱਲਾਂ ਜਿਹੜੀਆਂ ਕਾਫੀ ਜਣੇ ਖਾਣਾ ਦਾ ਸੈਰ ਗਿਆ ਵੀ ਚੰਗਾ ਵਾ ਰਹਿਣ ਗੁਲਾਬੀ ਥੋਣ ਲੱਗਾ ਪਿਆ ਵਾ ਇਹਦਾ ਬਾਈਕ ਮੋਲ ਫਿਰ ਮੋਲ ਨਾਲ ਕਰਨ ਨੂੰ ਭਾਈ 45 50 ਜੋ ਮਰਜ਼ੀ ਕਰੀਏ 40000 ਨਹੀਂ ਬੱਛੀ ਆਣਾ ਦੇਣੀ ਆਣਾ ਹੀ ਹਾਂਜੀ ਠੀਕ ਹੈ ਲਓ ਜੀ 40 ਭਜਾ ਦੇ ਹਿਸਾਬ ਨਾਲ ਗੱਬਣ ਤਿਆਰ ਕੀ ਕਰਤੀ ਮਾਨ ਦਾਣਾ ਕਰ ਦੋ ਵੇਖ ਲਓ ਜੇ ਤੁਹਾਨੂੰ ਯਾਦ ਦਾ ਨੇ ਥੋੜਾ ਬੋਧਾ ਕਰੋਨਾ ਪਰ ਵੇਖ ਲਓ ਯਾਦ ਵਾਲੀ ਬੈਠ ਜਿਆ ਦੋ ਦੋ ਛੱਡੀ 38 ਵੀ ਆ ਦੇ ਦਾਂਗੇ ਠੀਕ ਹੈ ਲਓ ਜੀ 38000 ਦੀ ਗੱਬਣ ਤਿਆਰ ਬਾਕੀ ਕੋ ਘਰਾਸੇ ਵਾਲਾ ਜੀ ਕਿੰਨੇ ਵਿਹੜ ਚੰਗੀ ਆ ਯਾ ਭਾਈ ਐਂਟ ਦੇ ਕਿਵੇਂ ਆ ਗਈ ਆ ਵੈੜ ਤੋਂ ਭਾਈ ਸੁਆ ਇਹ ਦੂਜਾ ਅੱਛਾ ਜੀ ਸੂਈ ਨੂੰ ਵੀ ਨਾ ਡੇਢ ਮਹੀਨਾ ਹੋਇਆ ਜੀ ਦੋ ਵੀ ਹੋ ਸਰਦੇ ਬੱਚੀ ਮਰਨ ਦੀ ਠੀਕ ਆ ਲਓ ਜੀ ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ ਪਾ ਜੀ ਠੰਡੀਆਂ ਵੀ ਪੂਰੀ ਆ ਵੇਖੋ ਅੱਛਾ ਜੀ ਥਾਨ ਵੇਖੋ ਲੱਗਾ ਚਵਾਈ ਵਾਲਾ ਵੈੜ ਹੋਣਾ ਠੀਕ ਹੈ ਠੀਕ ਸਮਾ ਲ ਕੇ ਸਣ ਕੱਢਦੀ ਹੈ ਤੁਰੀ ਕਾਫੀ ਆ ਗਈਆਂ ਮੈਂ ਚਵਾਈ ਮਰੀ ਲੱਗੀ ਭਾਈ ਕਿੰਨਾ ਦੁੱਧ ਆਸਾ ਮੇ ਕੋਲ ਤੋਂ একদম ਮੌਕੇ ਤੇ ਭਾਈ 15 16 ਕਿਲੋ ਹੋਊ ਆਪਾਂ 14 ਦੀ ਗਾਰੰਟੀ ਦਵਾਂਗੇ 14 ਮੰਨ ਕੇ ਖੜੇ ਜਿਹੜੇ ਵੀ ਨੇ ਠੀਕ ਹੈ ਠੀਕ ਹੈ ਹਾਂ ਜੀ ਭਾਈ 14 ਲੀਟਰ ਦੀ ਪੂਰ ਗਰੰਟੀ ਲਿਆ। ਬਾਕੀ ਚਾਹ ਆ ਗਲਤ ਹੋਏ ਵੇੜਦਾ ਭਾਈ। ਸਾਡੇ ਪੈਸੇ ਦੇ ਮਾਫੀ ਲਿਆਵਾਂਗੇ। ਠੀਕ ਹੈ ਠੀਕ ਹੈ ਲਓ ਜੀ। ਕੋਣੀ ਨਹੀਂ ਚੰਗੀ ਨਾ। ਦੇ ਵਿੱਚ ਅੱਜ ਤੇ ਫੈਡ ਕੁਆਲਟੀ ਵੀ ਚੰਗੀ ਤੇ ਧਾਗਰ ਵਧਣੀ ਚੰਗਾ ਆ ਗਿਆ ਵਾ। ਤੇ ਸੱਜਰ ਦਾ ਭਾਈ ਕਿੰਨਾ ਕਰ ਰਿਹਾਟ ਰਿਹਾ। ਸੱਜਰ ਭਾਈ ਦੁੱਧ 22 23 ਕਿਲੋ ਵੇੜ ਚੋਂਂਦੀ ਰਹੀ ਆ। ਅੱਛਾ ਜੀ। ਠੀਕ ਹੈ ਲਓ ਜੀ ਭਾਈ 23 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਇਸ ਤਰ੍ਹਾਂ ਕੋਈ ਜੜੀਆਂ ਫੁੱਟ ਪਾਲ ਨੂੰ ਪੜਨੀ ਪਈ ਆ। ਕਾਤੀ ਭਾਈ ਸੇਵਾ ਵਾਲੇ ਥਾਂ ਚਲਗੀ ਨਾ ਮਾਰਡ ਦੁੱਧ ਲੈ ਕੇ ਫਿਰ 20 22 ਕਿਲੋ ਕਰ ਜਣਾ ਜੀ। ਆਚਾ ਜੀ। ਵੇਖ ਲੋ ਥਾਂ ਦੇ ਵਾ। ਠੀਕ ਆ ਠੀਕ ਆ। ਇਹ ਮੈਣ ਪੰਡਾ ਹੀ ਪਾਈਆਂ ਥੱਲੇ ਕਰਨ ਵਾਲੀ ਨੇ। ਤੇ ਬਾਈ ਜੀ ਇਹਦਾ ਕੀ ਮੁੱਲ ਕਰਨਾ ਹੈ। ਮੋਲ ਲਈਦਾ ਭਾਈ ਸੱਜਣ ਹੁੰਦੀ ਤੁਹਾਨੂੰ ਬਾਅਦ 60 65 ਵੀ ਮੰਗ ਲੈਂਦੇ। ਹਾਂ ਜੀ। ਹੁਣ ਮੁੱਲ 50000 ਕੀ। ਅਚਾ ਜੀ। ਕਰਤਾ ਜੀ ਦੇ ਦੀਏ। ਕਰ ਤੋਂ ਮੰਨਦਾਂ ਲੋਰ ਪੂਰੇ 45 ਦੀ ਤੇਰਾ ਨੇ ਭਾਜੀ ਠੀਕ ਹੈ ਜੀ ਹਾਂ ਜੀ ਲਓ ਜੀ ਪੰਤਾਲੀ ਆਪੇ ਕੱਟਵਾ ਆ ਜਿਹੜਾ ਬਹੁਤ ਹੀ ਚੰਗਾ ਵਾ ਭਾਜੀ ਜਿਹਨੇ ਦੀ ਮਰਜ਼ੀ ਵੈੜ ਵੇਚ ਲਈ ਪਰ ਆਪਾਂ ਗਲਤ ਕੰਮ ਕਰਦੇ ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਇਹ ਕੰਮ ਕਰਨਾ ਚਨੂਨਾ ਕੰਮ ਜਿਹੜਾ ਨਾਮਾ ਬਾਬਾ ਨਾਨਕ ਕਰਾਵੇ ਨਾ ਮਾ ਭਾਜੀ ਬਿਲਕੁਲ ਸਹੀ ਗੱਲ ਜੀ ਕੰਮ ਸਾਫ਼ ਸੁਥਰਾ ਲੰਮਾ ਚਿਰ ਚੱਲ ਜਾਂਦਾ ਬਸ ਬਸ ਜੱਗੇ ਭਾਜੀ ਬਾਕੀ ਇਹੋ ਬੇਨਤੀ ਹੁੰਦੀ ਦੋ ਟਾਈਮ ਤੋਂ ਚਾਰ ਟਾਈਮ ਤੋਂ ਆਪਣਾ ਆਪਣੀਆਂ ਪਾਸ ਕਰਕੇ ਖੋ ਠੀਕਾ ਠੀਕ ਹੈ ਜੀ ਲਓ ਜੀ ਹਰ ਵਾਰੀ ਪਾਈ ਦੀ ਇਹੋ ਬੇਨਤੀ ਹੁੰਦੀ ਆ ਗੁਰੂ ਜੀ ਦੇ ਵਿੱਚ ਤੇ ਪਾਕਿਸਤਾਨ ਕਿੱਦਾਂ ਪਾਣੀ ਪੂਰੀ ਦਾ ਸਾਡੇ ਪਾਣੀ ਦਾ ਭਾਈ ਬਹੁਤ ਜ਼ਿਆਦਾ ਆ ਗਿਆ ਇਹ ਨਾਲ ਏਰੀਆ ਜਿਹੜੇ ਉਹਦੇ ਨਾਲੇ ਹਾਂਜੀ 2-2 ਫੁੱਟ ਢੜਿਆ ਆਂਦੇ ਆ ਹਾਂਜੀ ਹਾਂਜੀ ਗਏ ਆ ਵੇਖਣੂ ਖਣ ਖਾਲ ਉੱਥੋਂ ਹੋ ਗਿਆ ਇਹ ਵੀ ਤਾਂ ਢੜ ਗਿਆ ਅਗਲੇ ਪਾਸੇ ਜਿਹੜੇ ਪਿੰਡ ਉਹ ਨੀਵੇਂ ਉਹ ਪਾਣੀ ਨਿਕਲ ਗਿਆ ਹਾਂਜੀ ਹਾਂ ਕਰਕੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਉਂਦਿਆ ਵਾ ਤੇ ਚਲੋ ਸਾਰੀ ਕਿਰਪਾਈ ਕਰੇ ਚੜ੍ਹਦੀਆਂ ਗੱਲਾਂ ਰੱਖੀ ਲਓ ਜੀ ਵੀਡੀਓ ਪੂਰੀ धनवाद जी सारे पशु